ਕਿਸਾਨ ਭਰਾਵੋ, ਇਹਨਾਂ ਦਿਨਾਂ ਦੇ ਵਿੱਚ ਹਰੇਕ ਕਿਸਾਨ ਦਾ ਇੱਕ ਸਵਾਲ ਹੈਗਾ ਵੀ ਕਣਕ ਵੱਢ ਲਈ, ਤੂੜੀ ਬਣ ਗਈ ਤੇ ਕਿਹੜਾ jhona ਲਾਈਏ। ਮੈਨੂੰ ਇਹ ਲੱਗਦਾ ਹੈਗਾ ਵੀ ਇਹ ਸਵਾਲ ਆਪਾਂ ਬਹੁਤ ਲੇਟ ਪੁੱਛਿਆ ਤੇ ਇਸ ਸਵਾਲ ਤੇ ਜਿਹੜਾ ਬਣਦਾ ਜਵਾਬ ਹੈਗਾ, ਇਹਦਾ ਜਵਾਬ ਪਿਛਲੇ ਅਕਤੂਬਰ ਮਹੀਨੇ ਵਿੱਚ ਪਿਆ, ਕਿਉਂਕਿ ਹੁਣ ਆਪਾਂ ਕਣਕ ਵੱਢੀ ਹੈਗੀ ਆ, ਹੁਣ ਆਪਾਂ ਕਿਸੇ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹਾਂ, ਮਿਲ ਸਕਦੇ ਹਾਂ, ਬਾਈ ਜੀ ਕਿਹੜੀ ਵੈਰਾਈਟੀ ਪਾਸ ਆ, ਕਿਹੜੀ ਫੇਲ ਆ ਮੇਰੇ ਪਿੰਡ ਵਿੱਚ, ਮੇਰੇ ਆਸੇ-ਪਾਸੇ ਵੀਹ ਚਾਲੀ ਕਿਲੋਮੀਟਰ ਵਿੱਚ। ਇਹ ਕਦੇ ਕਿਸੇ ਯੂਨੀਵਰਸਿਟੀ ਦੁਆਰਾ, ਕੋਈ ਕੰਪਨੀ ਦੁਆਰਾ ਗਾਰੰਟੀ ਨਹੀਂ ਦਿੱਤੀ ਜਾਂਦੀ ਵੀ ਜਿਹੜੀ ਵੈਰਾਈਟੀ ਗੜ੍ਹਸ਼ੰਕਰ 'ਚ ਹੋ ਰਹੀ ਆ, ਹੁਸ਼ਿਆਰਪੁਰ 'ਚ ਹੋ ਰਹੀ ਆ, ਉਹੀ ਡੱਬਵਾਲੀ 'ਚ ਹੋ ਜੂ। ਜਿਹੜੀ ਕਣਕ ਦੀ ਕਿਸਮ ਜਾਂ ਝੋਨੇ ਦੀ ਕਿਸਮ ਜਾਂ ਕੋਈ ਹੋਰ ਕਿਸੇ ਚੀਜ਼ ਦੀ ਕਿਸਮ ਰਾਜਪੁਰੇ ਹੋ ਰਹੀ ਆ, ਉਹੀ ਜਾ ਕੇ ਬਲਾਚੌਰ ਵੀ ਹੋ ਜੂ, ਉਹੀ ਮੋਗੇ ਹੋ ਜੂ, ਇਹ ਹੋ ਨਹੀਂ ਸਕਦਾ। ਪਰ ਜਿਹੜੇ ਕਿਸਾਨ ਭਰਾ ਸਵਾਲ ਪੁੱਛ ਰਹੇ ਹੈਗੇ ਵੀ ਅਸੀਂ ਕਿਹੜਾ jhona ਲਾਈਏ, ਕਿਉਂਕਿ ਤਰੀਕ ਤਾਂ ਹੋ ਗਈ ਅਗੇਤੀ, ਇੱਕ ਜੂਨ ਆ ਗਿਆ ਨਵਾਂ ਜਿਹੜਾ ਸਾਲ ਦੇ ਵਿੱਚ ਹੁਣ jhona ਲੱਗਣ ਦਾ ਸ਼ਡਿਊਲ ਆਇਆ ਹੈਗਾ। ਮਾਲਵੇ ਦੇ ਵਿੱਚ ਕੁਝ ਜਗ੍ਹਾ ਦੇ ਵਿੱਚ ਇੱਕ ਜੂਨ ਨੂੰ jhona ਲੱਗਣਾ ਹੈਗਾ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਆਪਾਂ ਸਤੰਬਰ jhona ਵੱਢ ਕੇ ਕਰਨਾ ਕੀ, ਆਪਾਂ ਕਣਕ ਤਾਂ ਨਵੰਬਰ 'ਚ ਬੀਜਣੀ ਆ, ਅਕਤੂਬਰ 'ਚ ਆਪਾਂ ਕੀ ਕਰਾਂਗੇ? ਹਰੀ ਖਾਦ ਲਾਉਣੀ ਆ ਕੋਈ ਕਿ ਸਰ੍ਹੋਂ ਲਾਉਣੀ ਆ? ਜੇ ਸਰ੍ਹੋਂ ਵੀ ਲਾਉਣੀ ਆ, ਸਰ੍ਹੋਂ ਅਕਤੂਬਰ ਦੇ ਆਖਰੀ ਹਫ਼ਤੇ ਲੱਗ ਜੂਗੀ। ਜੇ ਲਾਉਣਾ ਹੀ ਤੁਸੀਂ ਕਣਕ jhona ਹੈਗਾ, ਪਹਿਲਾਂ ਕੋਈ ਤੁਹਾਡੇ ਵੈਰਾਈਟੀ ਫਿੱਟ ਹੋਈ ਵੀ ਹੈ। ਪਹਿਲੇ ਤਾਂ ਵੈਰਾਈਟੀਆਂ ਦਾ ਕੋਈ ਚੱਕਰ ਹੀ ਨਹੀਂ ਮੇਰੇ ਹਿਸਾਬ ਦੇ ਨਾਲ। ਜਿੰਨੇ ਮਿੱਲ ਵਾਲੇ ਮੇਰੇ ਨਾਲ ਟੱਚ ਦੇ ਵਿੱਚ ਹੈਗੇ ਆ, ਸਾਰੀ ਰਾਈਸ ਮਿਲਰ ਐਸੋਸੀਏਸ਼ਨ ਚੁੱਪ ਬੈਠੀ ਹੋਈ ਹੈ, ਅਸੀਂ ਕਿਹੜੀ ਵੈਰਾਈਟੀ ਲਵਾਂਗੇ, ਕਿਹੜੀ ਨਹੀਂ ਲਵਾਂਗੇ। ਕੋਈ ਐਫ ਸੀ ਜਿਹੜਾ ਐਫ ਸੀ ਡੀ ਦੇ ਵਿੱਚ ਪੀ ਡੀ ਸੀ ਦਾ ਸਿਸਟਮ ਹੈਗਾ, ਜਿਹਦੇ ਵਿੱਚ ਐਫ ਸੀ ਆਈ ਖਰੀਦਦੀ ਹੈਗੀ ਆ ਚੌਲ, ਉਹ ਇੱਕ ਬਕਾਇਦਾ ਆਪਣਾ ਪ੍ਰੋਸੀਜਰ ਹੈਗਾ, ਕਿੰਨਾ ਬਦਰੰਗ ਦਾਣਾ ਹੋਣਾ ਚਾਹੀਦਾ, ਕਿੰਨਾ ਟੁੱਟ ਹੋਣੀ ਚਾਹੀਦੀ ਹੈ, ਕਿੰਨਾ ਚੌਲ ਰਿਕਵਰੀ ਕਰਕੇ ਦੇਣੀ ਹੈ, ਕਿੰਨਾ ਉਹਦੇ ਵਿੱਚ ਕੋਈ ਸਮੱਸਿਆ ਆਈ ਤਾਂ ਉਹ 'ਤੇ ਕੱਟ ਲੱਗੂਗਾ। ਜੇਕਰ ਆਪਾਂ ਇੱਕ ਜੂਨ ਦੇ ਆ ਗਏ jhona ਲਾਉਣ, ਤਰੀਕ ਮਿਲ ਗਈ, ਵਰਖਾ ਪੈ ਗਈ, ਹਵਾ ਠੰਡੀ ਚੱਲ ਪਈ, jhona ਚੱਲ ਪਿਆ, ਓਵਰਆਲ ਤਾਂ ਆਪਾਂ ਸਾਰੀ ਫਸਲ ਦੇ ਵਿੱਚੋਂ ਪੈਸੇ ਬਚਾਉਣੇ ਆ ਨਾ, ਆਪਾਂ ਝਾੜ ਲੈਣਾ। ਜੇ ਝਾੜ ਹੀ ਨਾ ਆਇਆ ਤਾਂ ਝੋਨੇ ਦੀ ਅਗੇਤੀ ਤਰੀਕ ਦਾ ਆਪਾਂ ਨੂੰ ਕੋਈ ਫਾਇਦਾ ਹੋਣ ਵਾਲਾ ਹੈ ਨਹੀਂ ਮੇਰੇ ਅਕੋਰਡਿੰਗ, ਕਿਉਂਕਿ ਜੇ ਉਹ ਵੱਢਿਆ ਜਾਊਗਾ ਸਤੰਬਰ ਦੇ ਵਿੱਚ jhona, ਕੋਈ ਵੀ jhona ਲੰਬੇ ਸਮੇਂ ਵਾਲਾ ਹਾਈਬ੍ਰਿਡ ਹੈ, ਪਰਮਲ ਹੈ, ਬਾਸਮਤੀ ਹੈ, ਕੋਈ ਵੀ ਹੈ, ਜੇ ਉਹ ਬੇਟਾਈਮੀ ਲੱਗਦੀ ਹੈ, ਬੇਟਾਈਮੀ ਵੱਢੀ ਜਾਂਦੀ ਹੈ, ਜੇ ਉਹਨੂੰ ਅਗਸਤ ਦੀ ਵਰਖਾ ਪ੍ਰਭਾਵਿਤ ਕਰਦੀ ਹੈ, ਉਹਦੇ 'ਚ ਫੋਕ ਬਣਦੀ ਹੈ, ਉਹਦੇ ਵਿੱਚ ਫੁੱਲਾਂ ਦੀ ਅਵਸਥਾ 'ਤੇ ਕੋਈ ਸਮੱਸਿਆ ਹੁੰਦੀ ਹੈ, ਜਾਂ ਉਹਦੇ ਵਿੱਚ ਦਾਣੇ ਦਾ ਬਦਰੰਗ ਰੋਗ ਹੋ ਜਾਂਦਾ, ਗ੍ਰੇਨ ਡਿਸਕਲਰ ਕਹਿੰਦੇ ਆ ਜਿਹਨੂੰ ਆਪਾਂ, ਡਿਸਕਲਰੇਸ਼ਨ, ਉਹ ਕਿਸੇ ਵੀ ਸਪਰੇਅ ਨਾਲ ਠੀਕ ਤਾਂ ਹੁੰਦਾ ਨਹੀਂ ਹੈਗਾ। ਉਹ ਚੀਜ਼ ਮੌਸਮ ਨਾਲ ਜੁੜੀ ਹੁੰਦੀ ਹੈ। ਜਦੋਂ ਫੁੱਲਾਂ ਦੀ ਅਵਸਥਾ ਤੇ ਦੁੱਧ ਅਵਸਥਾ ਤੇ ਤੇਜ਼ ਹਵਾਵਾਂ ਚੱਲਦੀਆਂ, ਉੱਥੇ ਫਿਰ ਫੰਗੀਸਾਈਡ ਐਨ ਪੀ ਕੇ ਕੰਮ ਨਹੀਂ ਨਾ ਕਰੇਗਾ।
ਉੱਥੇ ਤੁਹਾਡੇ ਤੁਹਾਡੇ ਝੋਨੇ ਦੀ ਲਵਾਈ ਦੀ ਤਰੀਕ ਉੱਥੇ ਕੰਮ ਕਰੇਗੀ। ਤਾਂ ਮੈਨੂੰ ਲੱਗਦਾ ਹੈਗਾ ਵੀ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਤੁਹਾਡੇ ਖੇਤਾਂ ਦੇ ਵਿੱਚ ਕਿਸਮਾਂ ਚੰਗਾ ਝਾੜ ਦੇ ਕੇ ਗਈਆਂ, ਤੁਹਾਡੇ ਕੋਲ ਤਿੰਨ ਆਪਸ਼ਨ ਹੈ। ਇੱਕ ਤਾਂ ਪਿਛਲਾ ਇਤਿਹਾਸ ਚੱਕ ਲਓ ਆਪਣੇ ਖੇਤਾਂ ਦਾ ਵੀ ਆਪਾਂ ਉਹਦੇ ਅਕੋਰਡਿੰਗ ਆਪਣੀ ਵੈਰਾਈਟੀ ਲਾ ਸਕਦੇ ਹਾਂ, ਜਾਂ ਦੂਜਾ ਹੈਗਾ ਆਪਦੇ ਬਾਣੀਏ ਨੂੰ ਪੁੱਛ ਲਓ ਵੀ ਬਾਈ ਕਿਹੜੀ ਵੈਰਾਈਟੀ ਚੱਕੇਗਾ ਬਿਨਾਂ ਕਾਰਡ ਤੋਂ, ਸਾਨੂੰ ਦੱਸ ਦੇ, ਉਹੀ ਸਾਨੂੰ ਬੀਜ ਦੇ ਦੇ, ਅਸੀਂ ਉਹੀ ਲਾ ਦਿੰਦੇ ਹੈਗੇ ਆ। ਤੀਜੀ ਆਪਣੇ ਕੋਲੇ ਆਪਸ਼ਨ ਬਚਦੀ ਹੈ ਬਾਸਮਤੀ ਦੀ, ਵੀ ਸਾਡੇ ਭਾਈ ਬਾਸਮਤੀ ਫਲਾਨੀ ਹੋ ਸਕਦੀ ਹੈ, ਇਸ ਤਰ੍ਹਾਂ ਦਾ ਸਾਡੇ ਕੋਲੇ ਪਾਣੀ ਦਾ ਸਾਧਨ ਹੈ, ਇਸ ਤਰ੍ਹਾਂ ਸਾਡੇ ਕੋਲੇ ਮਿੱਟੀ ਹੈਗੀ ਆ, ਇਹ ਸਾਡਾ ਏਰੀਆ ਹੈਗਾ, ਉੱਥੇ ਅਸੀਂ ਇਹ ਕਿਸਮ ਲਾਵਾਂਗੇ ਤਾਂ ਬਾਸਮਤੀ ਸਾਡੀ ਨੇੜੇ ਦੀ ਮੰਡੀ 'ਚ ਵਿਕ ਜੂਗੀ, ਪਿੰਡ ਵਾਲੀ ਮੰਡੀ 'ਚ ਤਾਂ ਨਹੀਂ ਵਿਕਣੀ ਹੈਗੀ। ਚੌਥੀ ਆਪਸ਼ਨ ਜਿਹੜੀ ਹਾਈਬ੍ਰਿਡ ਦੀ ਸੀਗੀ ਉਹ ਧੁੰਦਲੀ ਹੋ ਗਈ, ਕਿਉਂਕਿ punjab ਦੇ ਵਿੱਚ ਸਲੋਟਸ ਦੇ ਵਿੱਚ, ਬਲਾਕਸ ਦੇ ਵਿੱਚ ਲਗਭਗ ਸਾਢੇ ਚਾਰ ਲੱਖ ਚਾਰ ਸੌ ਹੈਕਟੇਅਰ, ਸਾਢੇ ਚਾਰ ਲੱਖ ਹੈਕਟੇਅਰ ਜਿਹੜਾ ਹੈਗਾ ਉਹ ਹਾਈਬ੍ਰਿਡ ਥੱਲੇ ਆ, ਜਿਹਦੇ ਵਿੱਚ ਸਵਾਨਾ ਕੰਪਨੀ ਹੈ, ਵੀ ਐਨ ਆਰ ਕੰਪਨੀ ਹੈ, ਬਾਇਰ ਆ, ਪੋਇਨਰ ਆ, ਨੂਜੀਵੀਡੂ ਆ, ਜੇ ਕੇ ਸੀਡ ਹੈ, ਹੋਰ ਬਹੁਤ ਸਾਰੀਆਂ ਕੰਪਨੀਆਂ ਹੈਗੀਆਂ ਜਿਹੜੀਆਂ ਸੀਡ ਸੇਲ ਕਰਦੀਆਂ। ਸਾਰੀਆਂ ਕੰਪਨੀਆਂ ਦੇ ਸੀਡ ਮਾੜੇ ਹੋ ਹੀ ਨਹੀਂ ਸਕਦੇ। ਜਿਹੜੇ punjab ਜ਼ੋਨ ਦੇ ਵਿੱਚ ਪਿਛਲੇ ਪੰਜ ਸੱਤ ਸਾਲ ਤੋਂ ਲੱਗ ਰਹੀਆਂ ਕਿਸਮਾਂ, ਉਹ ਇੱਕਦਮ ਮਾੜੀਆਂ ਕਿਵੇਂ ਹੋ ਗਈਆਂ? ਲੰਬੇ ਸਮੇਂ ਦੇ ਹਾਈਬ੍ਰਿਡ ਹੈਗੇ ਆ, ਮੀਡੀਅਮ ਡਿਊਰੇਸ਼ਨ ਦੇ ਹੈਗੇ ਆ, ਲੰਬੇ ਸਮੇਂ ਦੇ ਦੇ ਨਾਲ ਛੋਟੇ ਸਮੇਂ ਦੇ ਵੀ ਹੈਗੇ ਆ। ਤਿਹੱਤਰ ਜ਼ੀਰੋ ਇੱਕ ਵਰਗੇ ਇੱਕ ਸੌ ਪੰਦਰਾਂ ਦਿਨ ਦੀਆਂ ਕਿਸਮਾਂ ਵੀ ਹੈਗੀਆਂ ਜਿਨ੍ਹਾਂ ਦਾ ਪੈਂਤੀ ਅਠੱਤੀ ਕੁਇੰਟਲ ਤੱਕ ਝਾੜ ਆਉਂਦਾ, ਪਰ ਕਿਸਾਨ ਦੁਚਿੱਤੀ ਦੇ ਵਿੱਚ ਆ। ਮੈਨੂੰ ਲੱਗਦਾ ਹੈਗਾ ਵੀ ਜੇਕਰ ਆਪਾਂ punjab ਦੀਆਂ ਸਮੱਸਿਆਵਾਂ ਦੀਆਂ ਹੱਲ ਝੋਨੇ ਦੀ ਤਰੀਕ ਨੂੰ ਅੱਗਾ ਪਿੱਛੇ ਕਰਕੇ ਕਰਨਾ ਹੈਗਾ ਤਾਂ ਉਹ ਵੈਰਾਈਟੀਆਂ ਦੀ ਚੋਣ ਕਿਸਾਨਾਂ ਸਿਰ 'ਤੇ ਛੱਡ ਦੇਣੀ ਚਾਹੀਦੀ ਸੀ। ਜੇ ਸਰਕਾਰ ਨੇ ਵੈਰਾਈਟੀਆਂ ਨੂੰ ਵੀ ਬੈਨ ਕਰਤਾ ਤੇ ਉਹ ਜਿਹੜੀਆਂ ਇੱਕ ਤੋਂ ਲੈ ਕੇ ਦਸ ਪੰਦਰਾਂ ਜੂਨ ਤੱਕ ਕਿਸਮਾਂ ਲੱਗ ਰਹੀਆਂ, ਉਹਨਾਂ ਦੇ ਵਿੱਚ ਪੀ ਆਰ ਕਿਸਮਾਂ, ਪਰਮਲ ਯੂਨੀਵਰਸਿਟੀ ਦੀਆਂ ਕਿਸਮਾਂ ਆਉਂਦੀਆਂ ਹੀ ਨਹੀਂ ਹੈਗੀਆਂ, ਉਹਨਾਂ ਦਸ ਮਈ ਦਸ ਜੂਨ ਤੋਂ ਸਟਾਰਟਿੰਗ ਹੁੰਦੀ ਹੈ ਜਾਂ ਡੀ ਐਸ ਆਰ ਵਾਸਤੇ ਆ। ਪਰ ਮੇਰੀ ਇੱਕ ਬੇਨਤੀ ਹੈ, ਜਿਹੜੇ ਕਿਸਾਨਾਂ ਨੇ jhona ਲਾਉਣਾ ਆਪਣੇ ਖੇਤਾਂ ਦੇ ਵਿੱਚ, ਜੇ ਕਿਸੇ ਕਿਸੇ ਕੋਲੇ ਸੌ ਕਿੱਲਾ ਤਾਂ ਤਿੰਨ ਭਾਗ 'ਚ ਡਿਵਾਈਡ ਕਰ ਲਿਓ, ਅਗੇਤਾ, ਸਹੀ ਸਮੇਂ 'ਤੇ ਤੇ ਪਛੇਤਾ। ਅਗੇਤਾ ਤੁਹਾਨੂੰ ਲੰਬੇ ਸਮੇਂ ਵਾਲੀ ਕਿਸਮ ਚੂਜ਼ ਕਰਨੀ ਪਊਗੀ ਜਿਹੜੀ ਸਰਕਾਰ ਨੇ ਬੈਨ ਕਰ ਰੱਖੀ ਹੈ। ਪਛੇਤੇ 'ਚ ਹਾਈਬ੍ਰਿਡ ਲੱਗ ਸਕਦਾ ਸੀ ਜਿਹਦੇ ਜਿਹੜੀ ਸਰਕਾਰ ਨੇ ਬੈਨ ਕਰ ਰੱਖੀ ਹੈ। ਹਾਈਬ੍ਰਿਡ ਦੇ ਰੇਟ ਘੱਟ ਆ ਜਿਹੜੇ ਤੁਸੀਂ ਲਾ ਨਹੀਂ ਰਹੇ, ਬਚਦੀਆਂ ਤਾਂ ਗਿਣਤੀ ਚੁਣਤੀ ਦੀਆਂ ਕਿਸਮਾਂ ਹੀ ਬਚਦੀਆਂ ਹੈਗੀਆਂ। ਸੋ ਜਿਹੜੇ ਕਿਸਾਨਾਂ ਦੇ ਕੋਲ ਪਿਛਲੇ ਵਾਰ ਹਾਈਬ੍ਰਿਡ ਲੱਗ ਰਿਹਾ ਸੀ ਉਹ ਬਾਸਮਤੀ ਵੱਲ ਜਾ ਸਕਦੇ ਆ, ਜਾਂ ਆਪਣੇ ਬਾਸਮਤੀ ਬਾਣੀਏ ਨਾਲ ਕਨੈਕਟ ਕਰ ਲਓ, ਜਿਸ ਮਿਲਰ ਵਾਲੇ ਨੂੰ ਤੁਸੀਂ ਫਸਲ ਦੇਣੀ ਆ ਉਹਦੇ ਨਾਲ ਕਨੈਕਟ ਕਰ ਲਓ ਵੀ ਇਹ ਕਿਸਮਾਂ ਤੁਹਾਨੂੰ ਵੇਚਣ 'ਚ ਕਿੱਲਤ ਨਾ ਖੜੀ ਹੋ ਜੇ। ਜੇ ਜਿੱਥੇ ਬਾਸਮਤੀ ਵਿਕ ਜੂਗਾ, ਜਿੱਥੇ ਪਰਮਲ ਵਿਕ ਜੂਗਾ, ਉੱਥੇ ਹਾਈਬ੍ਰਿਡ ਵੀ ਵਿਕ ਜੂਗਾ। ਨਿਕਲਣਾ ਤਾਂ ਚੌਲ ਹੀ ਹੈ। ਬਹੁਤ ਸਾਰੀਆਂ ਸਮੱਸਿਆਵਾਂ ਪਾਲਿਸੀ ਨਾਲ ਜੁੜੀਆਂ ਹੁੰਦੀਆਂ, ਦੁਚਿੱਤੀ ਨਾਲ ਜੁੜੀਆਂ ਹੁੰਦੀਆਂ, ਮਾਰਕੀਟ ਦੇ ਵਿੱਚ ਗੰਦਗੀ ਚੱਲ ਰਹੀ ਹੈਗੀ ਆ, ਉਹ ਸਰਕਾਰੀ ਅਫਸਰਸ਼ਾਹੀ ਦੇ ਵਿੱਚ ਵੀ ਚੱਲ ਰਹੀ ਹੈ, ਉਹ ਪ੍ਰਾਈਵੇਟ ਡੀਲਰਸ਼ਿਪ ਦੇ ਵਿੱਚ ਵੀ ਚੱਲ ਰਹੀ ਹੈ, ਕੰਪਨੀਆਂ 'ਚ ਵੀ ਚੱਲ ਰਹੀ ਹੈ। ਇਸ ਤਰ੍ਹਾਂ ਦੀ ਲੁੱਟ ਦਾ ਕੋਈ ਵੱਡਾ ਸਕੇਲ ਹੈਗਾ ਜਿਹਦੇ ਕਰਕੇ ਕਹਿ ਸਕਦੇ ਹਾਂ ਪਿਛਲੀ ਵਾਰ ਝੋਨੇ ਦੀ ਵਿਕਰੀ ਵਿੱਚ ਵੀ ਧਾਂਦਲੀ ਹੋਈ, ਕਿਸਾਨਾਂ ਦੀ ਲੁੱਟ ਹੋਈ।
ਤਾਂ ਉਹ ਹੋਣੀ ਨਹੀਂ ਚਾਹੀਦੀ ਸੀਗੀ। ਇਸ ਵਾਰ ਜਿਹੜਾ ਸੀਜ਼ਨ ਹੈਗਾ, ਤੁਸੀਂ ਖੇਤਾਂ ਨੂੰ ਹੁਣ ਖੁੱਲ੍ਹਾ ਪੁੱਟ ਲਓ, ਲੇਜ਼ਰ ਕਰਾ ਕੇ ਰੱਖ ਲਓ, ਕੋਈ ਸਮੱਸਿਆ ਨਹੀਂ ਹੈਗੀ। ਪਰ ਬਹੁਤ ਜ਼ਿਆਦਾ ਅਗੇਤਾ jhona ਲਾਉਣਾ, ਜਿਨ੍ਹਾਂ ਖੇਤਾਂ ਦੇ ਵਿੱਚ jhona ਪਿਛਲੇ ਪੰਜ ਸੱਤ ਸਾਲਾਂ 'ਚ ਹੀ ਲੱਗਣਾ ਸ਼ੁਰੂ ਹੋਇਆ, ਉੱਥੇ ਅਗੇਤਾ jhona ਤੁਹਾਨੂੰ ਕੋਈ ਸਮੱਸਿਆ ਦੇ ਸਕਦਾ ਹੈਗਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਆਉਣ ਵਾਲੇ ਸਮੇਂ ਦੇ ਵਿੱਚ ਛੋਟੀਆਂ ਵੀਡੀਓ ਲਈ ਇੰਸਟਾਗ੍ਰਾਮ ਤੇ, ਵੱਡੀਆਂ ਵੀਡੀਓ ਲਈ ਫੇਸਬੁੱਕ, ਯੂਟਿਊਬ ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.